ਇਟਲੀ 'ਚ ਪੰਜਾਬੀ ਪਰਿਵਾਰ ਤੇ ਟੁੱਟਿਆ ਦੁੱਖਾਂ ਦਾ ਪਹਾੜ 22 ਸਾਲ ਦੇ ਬੱਚੇ ਦੇ ਸਿਰ ਤੋਂ ਉੱਠਿਆ ਪਿਤਾ ਦਾ ਸਾਂ। ਹਨਾ ਦੇ ਪਿੰਡ ਗੱਗੜ ਮਾਜਰਾ ਦੇ ਵਸਨੀਕ ਕੁਲਵੰਤ ਸਿੰਘ ਦੀ ਇਟਲੀ ਦੇ ਵਿੱਚ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਇਸ ਹਾਦਸੇ ਵਿੱਚ ਕੁਲਵੰਤ ਦਾ ਦੋਸਤ ਜਸਪ੍ਰੀਤ ਸਿੰਘ ਵਾਸੀ ਫਤਿਹਗੜ੍ਹ ਸਾਹਿਬ ਦੇ ਪਿੰਡ ਹਰਲਾਲਪੁਰਾ ਗੰਬੀਰ ਜਖਮੀ ਹੋ ਗਿਆ ਦੋਵੇਂ ਕਾਰ ਚ ਕੰਮ ਤੋਂ ਪਰਤ ਰਹੇ ਸੀ ਉਸ ਦੀ ਕਾਰ ਬੇਕਾਬੂ ਹੋ ਕੇ ਪਲਟ ਗਈ ਤੇ ਫਿਰ ਇੱਕ ਖੰਬੇ ਨਾਲ ਜਾ ਟਕਰਾਈ ਹਾਦਸੇ ਵਿੱਚ ਕੁਲਵੰਤ ਦੀ ਮੌਤ ਹੋ ਗਈ ਹੈ ਕੁਲਵੰਤ ਇਟਲੀ ਦੇ ਬਰਗਾਮੋ ਜ਼ਿਲ੍ਹੇ ਦੇ ਕਸਵੇ ਸੂਸੀਓ ਵਿੱਚ ਰਹਿੰਦਾ ਸੀ ਮਿਤ ਕੁਲਵੰਤ ਦੀ ਮਾਤਾ ਤੇ ਪਿਤਾ ਡੇਢ ਮਹੀਨਾ ਪਹਿਲਾਂ ਪੰਜਾਬ ਪਰਤੇ ਨੇ ਪਿੰਡ ਗੱਗੜਮਾਦਰਾ ਵਿੱਚ ਰਹਿੰਦੇ ਨੇ ਲਗਭਗ 15 ਸਾਲ ਤੋਂ ਇਟਲੀ ਵਿੱਚ ਰਹਿੰਦਾ ਸੀ ਕਦੇ ਕਦਾਈ ਪਰਿਵਾਰ ਨੂੰ ਮਿਲਣਾ ਆਉਂਦਾ ਸੀ ਉਸਦੀ ਪਤਨੀ ਅਤੇ 2.5 ਸਾਲਾਂ ਬੇਟਾ ਵੀਟਲੀ ਵਿੱਚ ਹੈ। ਕੁਲਵੰਤ ਕਰੀਬ 1.5 ਮਹੀਨਾ ਪਹਿਲਾਂ ਹੀ ਪੰਜਾਬ ਤੋਂ ਪਰਤਿਆ। ਉਹ ਹਰ ਰੋਜ਼ ਆਪਣੀ ਮਾਂ ਨਾਲ ਫੋਨ 'ਤੇ ਉਸਦੀ ਹਾਲਤ ਜਾਣਨ ਲਈ ਗੱਲ ਕਰਦਾ ਰਹਿੰਦਾ ਸੀ। ਕੈਨੇਡਾ ਰਹਿੰਦੇ ਰਿਸ਼ਤੇਦਾਰਾਂ ਨੇ ਪਰਿਵਾਰ ਨੂੰ ਫੋਨ 'ਤੇ ਹਾਦਸੇ ਦੀ ਜਾਣਕਾਰੀ ਦਿੱਤੀ। ਮ੍ਰਿਤਕ ਕੁਲਵੰਤ ਦੇ ਭਰਾ ਸੁਖਜਿੰਦਰ ਸਿੰਘ ਨੇ ਦੱਸਿਆ ਕਿ ਅੰਤਿਮ ਸੰਸਕਾਰ ਇਟਲੀ ਦੇ ਵਿੱਚ ਹੀ ਕੀਤਾ ਜਾਵੇਗਾ। ਕਿਸ ਤਰ੍ਹਾਂ ਹੈ ਇਟਲੀ ਕਿਥੋਂ ਪਤਾ ਲੱਗਿਆ ਫੋਨ 'ਤੇ ਵੀ ਕਰਵਾ ਦਿੱਤੇ। ਹਾਂ ਜੀ ਵਾਕੇਸ ਐਕਸੀਡੈਂਟ ਕੇਸ ਹੋਇਆ ਤੇ ਘਰ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ ਸਾਨੂੰ ਫੋਨ ਆਇਆ ਧੀ ਲੱਗੇ ਪਤਾ ਵੀ ਐਕਸੀਡੈਂਟ ਹੋਇਆ ਕਿਵੇਂ ਜੀਜਾ ਕਿੱਥੋਂ ਆ ਰਹੇ ਸੀ ਹਾਂ ਜੀ ਉਹ ਵੀ ਕੰਮ ਤੋਂ ਆਉਂਦੀ ਸੀ ਤੇ ਰਸਤੇ 'ਚ ਗੱਡੀ ਨਾਲ ਮਪੇਟ ਹੋ ਗਈ ਬੱਸੀ ਉਹ ਇੱਕ ਜਾ ਕੇ ਉਹਨਾਂ ਦੀ ਗੱਡੀ ਖੰਭੇ 'ਚ ਲੱਗ ਗਈ ਤੇ 5-10 ਮਿੰਟ ਬਾਅਦ ਬੱਸ ਪਤਾ ਲੱਗ ਗਿਆ ਉਹਨਾਂ ਨੂੰ ਘਰੇ ਪਰਿਵਾਰ ਕਿੰਨਾ ਚਿਰ ਪਹਿਲਾਂ ਗਏ ਸੀ ਬਲੋਸੀ ਡੇਢ ਘੰਟਾ ਹੋਇਆ ਜੀ ਇਹ ਸਾਰਾ ਪਰਿਵਾਰ ਉੱਥੇ ਰਹਿੰਦਾ ਹੁੰਦਾ ਜੀ ਹਾਂ ਜੀ ਉੱਥੇ ਦੀ ਪਰਿਵਾਰ ਤਾਂ ਇੱਥੇ ਕੌਣ ਕਹਿੰਦਾ ਨੇ ਜੀ ਇੱਥੇ ਹੀ ਮੇਰੀ ਮਾਤਾ ਜੀ ਡੈਡੀ ਨੇ ਡੈਡੀ ਦਾ ਗੁਜਰ ਹੋਇਆ ਤੇ ਤਾਇਆ ਜੀ ਨੇ ਬਾਕੀ ਹੋਰ ਸਾਰੇ ਮੇਰੀ ਫੈਮਿਲੀ ਸਾਰੀ ਉੱਥੇ ਰਹਿੰਦੇ ਨੇ ਭਰਾ ਨਾਲ ਕਦੋਂ ਕੋਈ ਐਕਸੀਡੈਂਟ ਤੋਂ ਪਹਿਲਾਂ ਕਦ ਗੱਲ ਹੋਈ ਸੀ ਭਰਾ ਤੁਹਾਡੀ ਮੋਹਤਿਆਂ ਘਰੇ ਗੱਲ ਹੋਈ ਸੀ ਕਿਸੇ ਨਾਲ ਜੀ ਉਹਨਾਂ ਨੇ ਫੋਨ ਆਇਆ ਸੀ ਪਰ ਸੋਏ ਉਹਨਾਂ ਨੇ ਮੇਰੇ ਕੋਲ ਮੇਰੇ ਕਿਹੜਾ ਭਰਾ ਦੂ ਕੈਨੇਡਾ ਚ ਰਹਿੰਦੇ ਨੇ ਉੰਗਰੀ ਗੜੀ ਸੇਸ਼ਟਰ ਆਪਣੀ ਭੈਣ ਮੇਰੀ ਉਹਨਾਂ ਨੇ ਉਹਨੂੰ ਚਾਚਾ ਦੇ ਮੁੰਡੇ ਨੇ ਗੜੇ ਉਹਨਾਂ ਨੂੰ ਫੋਨ ਕੀਤਾ ਤੇ ਉਹਨੇ ਮੈਨੂੰ ਸਾਜਰੇ 8 ਵਜੇ ਮੈਨੂੰ ਫੋਨ ਕਰਤਾ ਵੀ ਵੀ ਘਰੇ ਨਾਲ ਦੱਸੀ ਦੂੰ ਕਿ ਇੱਕ ਨਿਕਣ ਗੱਲ ਹੋ ਗਈ ਹੈ 1.5 ਮਹੀਨੇ ਪਹਿਲਾਂ ਜਦ ਸੁੱਤੀ ਆਏ ਸੀ ਉਦੋਂ ਤਾਂ ਕਿੰਨਾ ਸਮਾਂ ਕਰੇ ਬਤਾ ਦੇਤੀ ਉਹ ਤਿੰਨ ਮਹੀਨੇ ਲੱਗਦੀ ਕੋਈ ਕੋ ਐਕਸੀਡੈਂਟ ਤੋਂ ਪਹਿਲਾਂ ਪਰਿਵਾਰ ਨਾਲ ਗੱਲਬਾਤ ਜਿਵੇਂ ਆਮ ਤੌਰ ਤੇ ਜੁੜੀ ਰਹਿੰਦੀ ਕਦੇ ਕਦੇ ਫੋਨ ਆਇਆ ਸੀ ਕਰੀ ਫੂਤਰੋਜ ਹੀ ਆਉਂਦੇ ਸੀ ਇੱਕ ਦਿਨ ਪਹਿਲੇ ਹੀ ਆਉਂਦੇ ਸੀ ਹਾਂ ਜੀ ਫੂ ਤਾਂ ਉਹ ਰੋਜ ਹੀ ਕਰਦੇ ਸੀ ਆਹ ਜਿਹ ਕੋਈ ਗੱਲ ਬਾਤ ਨਹੀਂ ਦੀ ਏਕਣ ਹੋ ਜਾਣਗੇ ਉਹਨਾਂ ਦੇ ਪਰਿਵਾਰ ਜਿੱਥੇ ਕੌਣ ਬੋਲਾਂਗੇ ਇਟਲੀ ਇਟਲੀ ਦੇ ਆਪਣੇ ਇਹਨਾਂ ਦੇ ਲੜਕਾ ਦੀ ਘਰ ਦੇ ਤੇ ਤਿੰਨੇ ਇਹ ਤਿੰਨੇ ਹੀ ਤਿਕਲਵੰਤ ਜਿੰਦ ਸੰਗ ਜੀ ਬਾਕੀ ہماری ਭੈਣਾਂ ਆਪਣਾ ਪਰੋਹਣਾ ਹੈ ਬਾਕੀ ਉਹਦੇ ਜਵਾਕ ਨੇ ਇਕੱਠੇ ਹੀ ਰਹਿੰਦੇ ਨੇ ਪੱਕੇ ਜੀ ਉੱਥੇ ਹਾਂ ਜੀ ਹਾਂ ਜੀ ਪੱਕੇ ਨੇ ਤੁਹਾਨੂੰ ਕਿਸ ਤਰ੍ਹਾਂ ਵਿਚਾਰ ਚੱਲ ਰਿਹਾ ਜੀ ਅੰਦਰ ਸੁਸਕਾਲ ਦਾ ਕੁਝ ਹਲਵਾਤ ਹੋਈ ਹਾਂ ਜੀ ਉਹ ਉੱਥੇ ਕਹਿੰਦੇ ਨੇ ਵੀ ਉੱਥੇ ਕਰਨਾ ਚੜ੍ਹਦੀ ਕਲਾ ਟਾਈਮ ਟੀਵੀ ਦੇ ਲਈ ਖੰਨਾ ਤੋਂ ਜੇਐਸ ਰਿਆਡ ਦੀ ਰਿਪੋਰਟ